ਮਹਾਰਾਜ ਕੀ ਜੈ।
ਬਾਕੀ ਸਾਰੇ ਚੁੱਪ।
ਸੰਤ ਮਹਾਰਾਜ, ਤੁਸੀਂ
ਬੋਲੋ।
ਨਹੀਂ, ਕੋਈ ਵਧਾਈ ਨਾ।
ਹਾਂ, ਠੀਕ ਹੈ ਜੀ।
ਜੋ ਬੋਲੇ ਸੋ ਨਿਰਭੈ, ਭਗਵਾਨ
ਵਾਲਮੀਕੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ
ਮਹਾਰਾਜ ਜੀ ਕੀ ਜੈ।
ਸਤਿਗੁਰੂ ਪੂਰਨਨਾਥ ਜੀ
ਮਹਾਰਾਜ ਜੀ ਕੀ ਜੈ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ 27 ਤਰੀਕ ਨੂੰ ਸੰਤਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਤੀਰਥ ਤੇ ਲਾਲ ਰੰਗ ਤੀਰ ਕਮਾਨ ਵਾਲਾ ਨਿਸ਼ਾਨ ਸਾਹਿਬ ਚੜ੍ਹਾਇਆ ਗਿਆ ਸੀ, ਜੋ ਆਪਸ ਵਿੱਚ ਮਨ ਮੁਟਾਵ, ਆਪਸੀ ਮੁਟਾਵ ਹੈਗੇ ਸੀ, ਅੱਜ ਸਾਰਿਆਂ ਦੀ ਆਪਸ ਵਿੱਚ ਸਹਿਮਤੀ ਹੋਈ ਹੈ ਕਿ ਲਾਲ ਰੰਗ ਤੀਰ ਕਮਾਨ ਨੂੰ ਜਿਹੜੀ ਮਾਨਤਾ ਦਿੱਤੀ ਗਈ ਹੈ। ਔਰ ਦੂਸਰਾ, ਜਿਹੜੀ ਪਾਵਨ ਸੱਤੇ ਚਿੰਨ੍ਹ ਨੂੰ ਲੈ ਕੇ ਚਰਚਾ ਚੱਲ ਰਹੀ ਹੈ, ਉਹ ਗਾਂਹ ਹੋਰ ਮੀਟਿੰਗਾਂ ਕਰਕੇ ਜਿਹੜੀ ਚਰਚਾ ਚੱਲਦੀ ਰਹੂਗੀ। ਹੋਰ ਵੀ ਬਾਹਰਲੇ ਸਾਰੇ ਸੰਤਾਂ ਮਹਾਂਪੁਰਸ਼ਾਂ ਨੂੰ ਨਾਲ ਲੈ ਕੇ ਪਾਵਨ ਸੱਤੇ ਚਿੰਨ੍ਹ ਤੇ ਵਿਚਾਰ ਚਰਚਾ ਕੀਤੀ ਜਾਊਗੀ ਔਰ ਚਰਚਾ ਕਰਨ ਤੋਂ ਬਾਅਦ ਜੋ ਵੀ ਸੰਤਾਂ ਮਹਾਂਪੁਰਸ਼ਾਂ ਦੀ ਆਪਸੀ ਸਹਿਮਤੀ ਹੋਊਗੀ, ਉਸ ਚੀਜ਼ ਨੂੰ ਸਾਹਮਣੇ ਲਿਆਂਦਾ ਜਾਊਗਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ।
30 ਦਾ ਸਾਂਝਾ ਬੋਲੋ।
30 ਤਰੀਕ ਦਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਪੂਰੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜੋ 27 ਤਰੀਕ ਨੂੰ ਤੀਰ ਕਮਾਨ ਦਾ ਲਾਲ ਰੰਗ ਦਾ ਨਿਸ਼ਾਨ ਸਾਹਿਬ ਪੂਰੇ ਸੰਤ ਸਮਾਜ ਦੀ ਰਹਿਨੁਮਾਈ ਹੇਠ, ਸਮਾਜ ਦੀ ਰਹਿਨੁਮਾਈ ਹੇਠ ਚੜ੍ਹਾਇਆ ਗਿਆ ਸੀ, ਤੇ ਉਸ ਦੇ ਵਿੱਚ ਜੋ ਸਾਡੇ ਸਮਾਜ ਵਿੱਚ, ਕੌਮ ਵਿੱਚ ਜਿਹੜਾ ਕੋਈ ਕਿਸੇ ਨੂੰ ਵਾਦ ਵਿਵਾਦ ਦੀਂਹਦਾ ਸੀਗਾ, ਕੁਝ ਲੋਕਾਂ ਨੇ ਵੀਡੀਓ ਪਾ ਪਾ ਕੇ ਵੀ ਕੁਝ ਜ਼ਿਆਦਾ ਕਰ ਦਿੱਤਾ ਗਿਆ। ਅਸੀਂ ਇਕੱਠੇ ਹੈਗੇ ਆਂ, ਕੋਈ ਏਦਾਂ ਦੀ ਗੱਲ ਨਹੀਂ। ਸਾਡੇ ਆਪੋ ਵਿੱਚ ਦੀ ਗੁੱਸੇ ਰਾਜੀ ਵੀ ਹੋਣਾ, ਅਸੀਂ ਰਾਜੀ ਵੀ ਹੋਣਾ ਇੱਕ ਦੂਜੇ ਦੇ ਨਾਲ। ਉਹਦੇ ਵਿੱਚ ਇਹ ਆ ਵੀ ਜਿਹੜਾ 30 ਤਰੀਕ ਦਾ ਸਮਾਗਮ ਰੱਖਿਆ ਗਿਆ ਵਾ ਔਰ ਦਰਸ਼ਨ ਰਾਵਣ ਜੀ ਵੱਲੋਂ 30 ਤਰੀਕ ਦਾ ਉੱਥੇ ਆ ਕੇ ਇਹਨਾਂ ਨੇ ਅਰਦਾਸ ਬੇਨਤੀ ਮਾਲਕ ਦੇ ਅੱਗੇ ਸਾਰਿਆਂ ਨੇ ਹੀ ਰਲ ਕੇ ਮਿਲ ਕੇ ਕਰਨੀ ਹੈਗੀ ਆ। ਤੇ ਜਿਹੜਾ ਸਾਂਝਾ ਪ੍ਰੋਗਰਾਮ ਜਿਹੜਾ ਅਸੀਂ ਉੱਥੇ ਕਰ ਰਹੇ ਤੇ ਦਰਸ਼ਨ ਰਾਮ ਜੀ ਦੇ ਨਾਲ ਜਿੰਨਾ ਸੰਗਤ ਸਮਾਜ ਆਊਗਾ, ਸੰਤ ਸਮਾਜ ਵੱਲੋਂ, ਸੰਗਤਾਂ ਵੱਲੋਂ ਉਹਨਾਂ ਨੂੰ ਮਾਨ ਸਨਮਾਨ ਸਤਿਕਾਰ ਕੀਤਾ ਜਾਊਗਾ ਆਇਆਂ ਨੂੰ। ਤੇ ਉਸ ਤੋਂ ਬਾਅਦ ਜਿਹੜੀ ਆਪਣੀ ਕੋਈ ਵਿੱਚ ਕੋਈ ਸੱਤਿਆ ਚਿੰਨ੍ਹ ਦੇ ਨਿਸ਼ਾਨ ਦੀ ਜਿਹੜੀ ਗੱਲ ਚੱਲਦੀ ਹੈਗੀ ਆ, ਉਹ ਆਪਣੇ ਜੋ ਸੰਤ ਸਮਾਜ ਸਾਰੀ ਬੈਠਕ ਕਰਾਂਗੇ, ਉਹਦੇ ਵਿੱਚ ਵਿਚਾਰ ਚਰਚਾ ਸਾਰੇ ਕਰਾਂਗੇ, ਰਲ ਕੇ ਮਿਲ ਕੇ ਆਪਾਂ ਜਿਹੜੇ ਹੈਗੇ ਚੱਲਦੀ ਰਹੂਗੀ ਵਿਚਾਰ, ਉਹਦਾ ਕੋਈ ਨਾ ਕੋਈ ਬਾਅਦ ਦੇ ਵਿੱਚ ਆਪਣਾ ਚੱਲਦਾ ਰਹੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।
ਹਾਂਜੀ, ਮਹਾਰਾਜ ਮਲਕੀਤ।
ਜੋ ਬੋਲੇ ਸੋ ਨਿਰਭੈ। ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਭ ਦੇਸ਼ ਵਾਸੀਆਂ ਨੂੰ ਤੇ ਪ੍ਰਮਾਤਮਾ ਵਾਲਮੀਕ ਮਹਾਰਾਜ ਨੂੰ ਪਿਆਰ ਕਰਨ ਵਾਲਿਆਂ ਨੂੰ ਅਪੀਲ ਕਰਦੇ ਆ ਕਿ ਜੋ 30 ਤਰੀਕ ਨੂੰ ਪ੍ਰੋਗਰਾਮ ਹੋ ਰਿਹਾ ਵਾ, ਉਹ ਜਿਹੜਾ ਉਹ ਸਾਂਝੇ ਪੱਧਰ ਤੇ ਹੋਏਗਾ ਕਿ ਸਾਡਾ ਸਮਾਜ ਜਿਹੜਾ ਇਕੱਠਾ ਵਾ, ਇਕੱਠਾ ਹੋ ਕੇ ਜਿਹੜਾ ਉਹ ਦਿਨ ਮਨਾਇਆ ਜਾਊਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
धर्म प्रेमियों, जय वाल्मीकि। पूरे देश को ये बताते हुए मुझे खुशी हो रही है कि आज लगभग कोई 4 घंटे बहुत ही अच्छे माहौल में चर्चा हुई। जो पावन वाल्मीकि तीर्थ पे निशान लगाया गया, लाल ध्वज तीर कमान सहित, हम सब ने उसको अपनी सहमति दी कि वो तीर्थ पे प्रॉपर सही जगह लगाया जाएगा और हम सारे उसमें शामिल होंगे। आदि पावन सत्या के बारे में हमारे जो प्रमुख संत हैं यहाँ, बाबा मलकीत नाथ जी, बाबा सेवकनाथ जी, बाबा गिरधारी नाथ जी और प्रशासन की हाजिरी में इन लोगों की सहमति है, मगर इनका एक बात जरूर अच्छी बात है कि बाकी सारे संतों की सहमति लेके आदि पावन सत्या चढ़ाया जाएगा। और इस आश्वासन को, क्योंकि संतों की जुबान होती बड़ी बात होती है, उस आश्वासन को हम मानते हुए हमने 30 तरीक को प्रार्थना करेंगे हम इकट्ठे होके, मगर जो बहुत बड़ी गिनती में हमने कहा था वो रद्द किया जाएगा। अब बड़ी गिनती में नहीं लोगों को बुलाया जाएगा, सिर्फ प्रमुख लोग आएंगे, हर शहर के होंगे, हर शहर के प्रमुख लोग आएंगे और बैठ के पावन वाल्मीकि तीर्थ पे परमात्मा के चरणों में एक क्षमा याचना भी करेंगे और अपनी एकता का प्रदर्शन भी करेंगे। जय वाल्मीकि।
ਠੀਕ ਹੈ।
ਠੀਕ ਹੋ ਗਿਆ ਜੀ।